ਕੁਰਾਲੀ 'ਚ ਸ਼ੂਟ ਚੱਲ ਰਿਹਾ ਹੈ, ਇੱਥੇ ਤੁਹਾਡਾ ਜਨਮ ਹੋਇਆ ਹੈ। ਕਿੰਨੀਆਂ ਕੁ ਯਾਦਾਂ ਨੇ ਗਲੀਆਂ ਦੇ ਨਾਲ, ਘੁੰਮੇ ਹੋਏ ਹੋ ਇੱਥੇ ਸਾਰਾ?
ਤੁਸੀਂ ਕਿਹੜਾ ਕੁਐਸਚਨ ਕੀਤਾ? Thank you. ਇੱਥੇ ਸ਼ੂਟਿੰਗ ਕਰ ਰਹੇ ਹਾਂ, ਉਸ ਤੋਂ ਦੋ ਗਲੀਆਂ ਪਾਰ ਕਰਕੇ ਸਾਡਾ ਘਰ ਹੁੰਦਾ ਸੀਗਾ। ਆਪਣੀ ਜਗ੍ਹਾ 'ਚ ਆਪਣੇ ਬੰਦਿਆਂ ਦੇ ਵਿੱਚ ਤੁਸੀਂ ਸ਼ੂਟਿੰਗ ਕਰ ਰਹੇ ਹੋ, ਜਿਹੜੇ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੁੰਦੇ ਸੀ ਕਿ ਮੈਂ ਐਕਟਰ ਬਣੂੰਗਾ, ਤੇ ਉਹ ਤੁਸੀਂ ਸ਼ੂਟਿੰਗ ਕਰ ਰਹੇ ਹੋ, ਉਹ ਵੀ ਕਹਿੰਦੇ ਕਿ ਹਾਂ ਯਾਰ ਤੂੰ ਬਣ ਗਿਆ।
ਵੀ ਕਿਰਾਇਆ ਵੀ ਨਹੀਂ ਸੀ ਦੇਣ ਦੇ ਲਈ, ਥੋੜ੍ਹੇ ਥੋੜ੍ਹੇ ਆਟੋ ਦੇ ਪੈਸੇ ਵੀ ਬਚਾਏ ਨੇ ਕਿ ਹਾਂ ਬਾਅਦ 'ਚ ਕੁਝ ਖਾ ਲਵਾਂਗਾ।
ਯਾਰ ਇਹ ਪੰਜ ਰੁਪਈਏ ਨੇ, ਇਹਨਾਂ ਨੂੰ ਜੇ ਮੈਂ ਬਚਾ ਲੈਂਦਾ ਤਾਂ ਵੜਾ ਪਾਓ ਤੇ ਚਾਹ ਆ ਜੂਗੀ, ਇੱਕ ਡੰਗ ਟੱਪ ਜੂ। ਮੈਂ ਕੁਛ ਇੱਦਾਂ ਸੋਚਦਾ ਹੁੰਦਾ ਸੀ, ਪੰਜ ਰੁਪਈਏ ਬਚਾਉਂਦਾ ਰਿਹਾ। ਤੇ ਮੈਂ ਫਿਰ ਇਹ ਸੋਚਦਾ ਰਿਹਾ ਕਿ ਯਾਰ ਵਧੀਆ ਕੱਪੜੇ ਪਾ ਕੇ ਵਧੀਆ ਦਿਖੀਏ, ਕਿਉਂਕਿ ਮੈਂ ਹੀਰੋ ਬਣਨਾ ਚਾਹੁੰਦਾ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ptc punjabi, ਮੈਂ ਹਾਂ ਤੁਹਾਡੇ ਨਾਲ ਖੁਸ਼ੀ ਸਰਾਂ ਤੇ ਅੱਜ ਅਸੀਂ ਪਹੁੰਚੇ ਹੋਏ ਹਾਂ ਪੰਜਾਬੀ ਫਿਲਮ ਦੇ ਔਨ ਲੋਕੇਸ਼ਨ ਸ਼ੂਟ ਤੇ, ਲੁੱਟ ਮੁਬਾਰਕ, ਤੇ ਇਸ ਟਾਈਮ ਮੇਰੇ ਨਾਲ ਮੌਜੂਦ ਆ ਹਰੀਸ਼ ਵਰਮਾ ਜੀ। ਗੱਲ ਕਰਾਂਗੇ ਉਹਨਾਂ ਦੇ ਨਾਲ ਫਿਲਮ ਨੂੰ ਲੈ ਕੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਬਹੁਤ ਅੱਛੇ ਹਾਲ ਚਾਲ, ਤੁਸੀਂ ਠੀਕ ਹੋ?
ਬਹੁਤ ਵਧੀਆ। ਸੋ ਅਸੀਂ ਦੇਖ ਰਹੇ ਸੀ ਬੜੀਆਂ ਭਾਜੜਾਂ ਪਈਆਂ ਹੋਈਆਂ ਸੀ।
ਹਾਂ, ਇਹ ਸੀਕੁਐਂਸ ਇਹੋ ਜਿਹਾ, ਇਸ 'ਚ ਪਿੱਛੇ ਪਏ ਹੋਏ ਨੇ ਸਾਡੇ ਤੇ ਅਸੀਂ ਬਚਦੇ ਹੋਏ ਫਿਰ ਰਹੇ ਫਿਰ ਰਹੇ ਹਾਂ।
ਸੋ ਕਾਫੀ ਕੁਝ ਇੰਟਰਸਟਿੰਗ ਜਿਹੜਾ ਹੈ ਹੋਣ ਵਾਲਾ ਹੈ। ਚਲੋ ਅਸੀਂ ਕੁਝ ਵੀ ਰਿਵੀਲ ਨਹੀਂ ਕਰਾਂਗੇ ਅਸੀਂ ਕੀ ਕੁਝ ਦੇਖਿਆ ਹੈ। ਅ, ਕਿਵੇਂ ਇਸ ਫਿਲਮ ਦੀ ਜਰਨੀ ਸਟਾਰਟ ਹੋਈ ਹੈ ਹਰੀਸ਼? ਕਦੋਂ ਤੋਂ ਅ, ਤੁਹਾਡੇ ਕੋਲ ਅ, ਇਸ ਫਿਲਮ ਦੀ ਨਰੇਸ਼ਨ ਆਈ ਸੀ, ਕਦੋਂ ਡਿਸਕਸ਼ਨ ਹੋਈਆਂ ਸੀ ਟੀਮ ਦੇ ਨਾਲ?
ਇਹ ਫਿਲਮ ਜੀ ਮੇਰੇ ਖਿਆਲ 'ਚ ਅਗਸਤ ਦੇ ਮਹੀਨੇ 'ਚ, ਹੁਣ ਅਕਤੂਬਰ ਚੱਲ ਰਿਹਾ, ਅਗਸਤ ਦੇ ਮਹੀਨੇ 'ਚ ਮੈਨੂੰ ਨਰੇਸ਼ਨ ਮਿਲੀ ਸੀਗੀ ਇਸ ਫਿਲਮ ਦੀ ਔਰ ਮੈਨੂੰ ਸੁਣ ਕੇ ਬਹੁਤ ਅੱਛਾ ਲੱਗਾ ਸੀ। ਆ ਡਿਫਰੈਂਟ ਹੈ ਇਸ 'ਚ, ਇੱਕ ਲੋਅਰ ਮਿਡਲ ਕਲਾਸ ਪਰਿਵਾਰ ਹੈ ਜਿਹਦੇ ਬਾਰੇ ਇਹ ਕਹਾਣੀ ਹੈ, ਤੇ ਮੈਨੂੰ ਸੁਣ ਕੇ ਅੱਛਾ ਲੱਗਾ ਕਿ ਲੋਅਰ ਮਿਡਲ ਕਲਾਸ ਪਰਿਵਾਰ ਆਪਣੀ ਇੱਜ਼ਤ ਦੇ ਖਾਤਰ ਜਾਂ ਆਪਣੀ ਜਿਹੜੀ ਜ਼ਿੰਦਗੀ ਹੈ ਉਹਦੇ ਖਾਤਰ ਕਿੱਦਾਂ ਸਮਾਜ ਦੇ ਨਾਲ, you know, society ਦੇ ਨਾਲ ਖੜ੍ਹਦਾ ਜਾਂ ਟਕਰਾਉਂਦਾ, ਉਹਦੇ ਉੱਤੇ ਆਧਾਰਿਤ ਹੈ ਇਹ ਫਿਲਮ। ਬਹੁਤ ਹੀ ਇੰਟਰਸਟਿੰਗ ਪਲੋਟ ਹੈ ਤੇ ਅੰਮ੍ਰਿਤ ਰਾਜ ਚੱਢਾ ਜਿਹੜੇ ਸਾਡੇ ਡਾਇਰੈਕਟਰ ਨੇ ਇਸ ਫਿਲਮ ਦੇ, ਉਹਨਾਂ ਨਾਲ, ਭਾਜੀ ਹੋਰਾਂ ਨਾਲ ਮੇਰੀ ਬੜੀ ਪੁਰਾਣੀ ਐਸੋਸੀਏਸ਼ਨ ਹੈ ਜੀ, ਯਾਰ ਅਣਮੁੱਲੇ ਟਾਈਮ ਦੀ। ਤੇ ਉਸ ਤੋਂ ਬਾਅਦ ਕਾਫੀ ਟਾਈਮ ਅਸੀਂ ਸੋਚਦੇ ਸੀ ਕਿ ਇਕੱਠੇ ਕੁਛ ਕਰਾਂਗੇ। ਫਿਰ ਭਾਜੀ ਨੇ ਆ ਪ੍ਰਪੋਜ਼ਲ ਮੈਨੂੰ ਦਿੱਤਾ, ਉਹਨਾਂ ਨੇ ਮੈਨੂੰ ਸੁਣਾਈ ਕਹਾਣੀ, ਮੈਨੂੰ ਅੱਛੀ ਲੱਗੀ, ਰਿਸ਼ੀ ਹੋਰਾਂ ਦੀ ਲਿਖੀ ਹੋਈ ਹੈ। ਸੋ ਤੇ ਸਾਡੇ ਪ੍ਰੋਡਿਊਸਰ ਸਾਹਿਬ ਗੁਰਫਤਿਹ ਫਿਲਮ ਸਤਨਾਮ ਸਿੰਘ ਜੀ, ਉਹਨਾਂ ਦੇ ਨਾਲ ਸਾਰਿਆਂ ਨਾਲ ਜਦੋਂ ਗੱਲਬਾਤ ਹੋਈ, ਮੈਨੂੰ ਲੱਗਾ ਕਿ ਬਹੁਤ ਸਾਰਾ ਕੁਝ ਅੱਛਾ ਹੈ, ਅੱਛੇ ਲੋਕ ਨੇ ਤੇ ਫਿਲਮ ਬਣਾਉਣਾ ਚਾਹੁੰਦੇ ਆ ਕਿਸੇ ਕੰਟੈਂਟ ਨੂੰ ਲੈ ਕੇ। ਫਿਰ ਇਸ ਤਰੀਕੇ ਨਾਲ ਜੀ ਮੈਨੂੰ ਪਸੰਦ ਆਈ, ਫਿਰ ਮੈਂ ਫੜ ਲਈ ਫਿਲਮ।
ਅ, ਕਨਿਕਾ ਮਾਨ ਤੁਹਾਡੇ ਨਾਲ ਫਿਲਮ 'ਚ ਨਜ਼ਰ ਆਉਣਗੇ, ਸੋ ਕਿਵੇਂ ਦਾ ਚੱਲ ਰਿਹਾ ਉਹਨਾਂ ਦੇ ਨਾਲ ਸ਼ੂਟ?
ਕਨਿਕਾ ਬਹੁਤ ਬ੍ਰਿਲੀਅੰਟ ਐਕਟਰ ਹੈ। ਮੈਂ ਉਹਨਾਂ ਦੇ ਐਕਸਪ੍ਰੈਸ਼ਨਸ ਨੋਟ ਕਰਦਾ ਹੁੰਦਾ ਜਦੋਂ ਇਕੱਠੇ ਸ਼ਾਟ ਦੇ ਰਹੇ ਹੁੰਦੇ ਉਦੋਂ ਵੀ, ਜਦੋਂ ਉਹ ਆਪਣਾ ਉਹਨਾਂ ਦਾ ਕਲੋਜ਼ਅਪ ਦੇਖ ਰਿਹਾ ਹੁੰਦਾ ਉਦੋਂ ਵੀ। She is a brilliant actress. ਤੇ ਪਹਿਲੀ ਵਾਰੀ ਕੰਮ ਕਰ ਰਿਹਾ ਉਹਨਾਂ ਨਾਲ ਮੈਂ। ਉਹਨਾਂ ਦਾ ਕੰਮ ਮੈਂ ਦੇਖਿਆ ਪਹਿਲਾਂ, ਬਹੁਤ ਥੋੜ੍ਹਾ ਦੇਖਿਆ ਸੀ ਪਰ ਬਟ ਉੱਦਾਂ ਮੈਨੂੰ ਪਤਾ ਹੈ ਕਿ ਬਹੁਤ ਮੈਨੂੰ ਪਤਾ ਸੀ ਬਹੁਤ ਐਕਟਿਵ ਹੈ ਕਨਿਕਾ ਸੋਸ਼ਲ ਆਪਣੇ ਮੀਡੀਆ ਦੇ ਉੱਤੇ, ਬਟ ਐਕਟਰ ਇੰਨੀ ਅੱਛੀ ਹੈ ਇਹ ਮੈਨੂੰ ਹੁਣ ਪਤਾ ਲੱਗਾ। ਬਹੁਤ ਮਜ਼ਾ ਆ ਰਿਹਾ ਕਿਉਂਕਿ ਐਕਟਰ ਐਕਟਿੰਗ 'ਚ ਗਿਵ ਐਂਡ ਟੇਕ ਹੁੰਦਾ, ਵਧੀਆ ਐਕਟਰ ਸਾਹਮਣੇ ਹੋਵੇ ਫਿਰ ਤੁਹਾਡਾ ਵੀ ਵਧੀਆ ਤੁਸੀਂ ਪੇਸ਼ ਕਰ ਸਕਦੇ ਹੋ। ਸੋ ਆਮ ਥੈਂਕਫੁਲ ਕਿ ਕਨਿਕਾ ਨਾਲ ਕੰਮ ਕਰ ਰਿਹਾ।
ਸਰ, ਫਸਟ ਟਾਈਮ ਤੁਸੀਂ ਦੋਨੋਂ ਹਨਾ ਇਕੱਠੇ ਕੰਮ ਕਰ ਰਹੇ ਹੋ, ਤਾਂ ਇਸ ਤੋਂ ਪਹਿਲਾਂ ਮਿਲੇ ਹੋ ਜਾਂ ਫਸਟ ਮੀਟਿੰਗ ਇਸੇ ਫਿਲਮ ਨੂੰ ਲੈ ਕੇ ਹੋਈ ਹੈ?
ਨਹੀਂ, ਕਨਿਕਾ ਹੋਰਾਂ ਨਾਲ ਮੈਂ ਮਿਲਿਆ ਨਹੀਂ ਜੀ ਪਹਿਲਾਂ ਕਦੇ, ਮੇਰੀ ਪਹਿਲੀ ਮੁਲਾਕਾਤ ਹੈ ਉਹਨਾਂ ਨਾਲ, ਇਸ ਫਿਲਮ ਦੇ ਸੈੱਟ 'ਤੇ ਹੀ ਮੁਲਾਕਾਤ ਹੋਈ। ਬਟ ਬਹੁਤ ਬੀਬੀ ਕੁੜੀ ਹੈ, ਬਹੁਤ ਸਾਊ, ਔਰ ਉਹਨਾਂ ਨੇ ਐਕਚੁਅਲੀ ਵਧੀਆ ਬੌਂਡਿੰਗ ਹੈ, ਵਧੀਆ ਦੋਸਤੀ ਹੋ ਗਈ ਹੈ ਸੈੱਟ 'ਤੇ, ਜਿਹਦੇ ਨਾਲ ਸੀਨਸ ਨੂੰ ਵੀ ਫਾਇਦਾ ਹੋਊਗਾ। ਪਰਫੋਰਮ ਕਰਦੇ ਹੋਏ ਮੈਂ ਵੀ ਆਪਣਾ ਹੰਡਰਡ ਪਰਸੈਂਟ ਦੇ ਪਾ ਰਿਹਾ ਅਤੇ I hope she is also comfortable, ਉਹਨਾਂ ਨੂੰ ਵੀ ਸੌ ਪ੍ਰਤੀਸ਼ਤ ਦੇਣ ਦਾ ਮੌਕਾ ਮਿਲ ਰਿਹਾ ਆਪਣਾ ਪਰਫੋਰਮੈਂਸ 'ਚ।
ਸਰ, ਕੁਰਾਲੀ 'ਚ ਸ਼ੂਟ ਚੱਲ ਰਿਹਾ ਹੈ, ਇੱਥੇ ਤੁਹਾਡਾ ਜਨਮ ਹੋਇਆ ਹੈ। ਕਿੰਨੀਆਂ ਕੁ ਯਾਦਾਂ ਨੇ ਗਲੀਆਂ ਦੇ ਨਾਲ, ਘੁੰਮੇ ਹੋਏ ਹੋ ਇੱਥੇ ਸਾਰਾ?
ਤੁਸੀਂ ਕਿਹੜਾ ਕੁਐਸਚਨ ਕੀਤਾ? Thank you. ਹਾਂ ਬਿਲਕੁਲ ਬਿਲਕੁਲ, ਆਪ ਜਿੱਥੇ ਸ਼ੂਟਿੰਗ ਕਰ ਰਹੇ ਹਾਂ ਉਸ ਤੋਂ ਦੋ ਗਲੀਆਂ ਪਾਰ ਕਰਕੇ ਸਾਡਾ ਘਰ ਹੁੰਦਾ ਸੀਗਾ, ਉੱਥੇ ਮੈਂ ਪੈਦਾ ਹੋਇਆ ਜੀ, ਮੇਰਾ ਬਰਥ ਉੱਥੇ ਦਾ। ਫਿਰ ਆਹੀ ਗਲੀਆਂ 'ਚ ਬੰਟੇ ਚੁੱਕਦੇ ਫਿਰਦੇ ਸੀ, ਲੱਭਦੇ ਫਿਰਦੇ ਸੀ, ਪਤੰਗ ਉਡਾਉਂਦੇ ਫਿਰਦੇ ਸੀ, ਉਹ ਲੁੱਟਦੇ ਫਿਰਦੇ ਸੀ, ਟਾਇਰ ਘੁਮਾਉਂਦੇ ਫਿਰਦੇ ਸੀ। ਉਹ ਮੇਰੀਆਂ ਯਾਦਾਂ ਸਾਰੀਆਂ ਮੈਨੂੰ ਤਾਜ਼ੀਆਂ ਹੋ ਗਈਆਂ। ਅਤੇ ਸਾਰੇ ਉਹ ਜਿਹੜੇ ਮੇਰੇ ਛੋਟੇ ਹੁੰਦਿਆਂ ਦੇ, ਮੇਰੀ ਰਿਸ਼ਤੇਦਾਰੀ ਵੀ ਹੈ ਇੱਥੇ, ਉਹ ਦੋਸਤ ਵੀ ਨੇ ਜਿਹੜੇ ਛੋਟੇ ਹੁੰਦਿਆਂ ਅਸੀਂ ਗਲੀਆਂ 'ਚ ਘੁੰਮਦੇ ਫਿਰਦੇ ਸੀ, ਭੱਜਦੇ ਫਿਰਦੇ ਸੀ, ਅੰਬ ਤੋੜਦੇ ਸੀ, ਅਮਰੂਦ ਤੋੜਦੇ ਸੀ, ਉਹ ਸਭ ਮੈਨੂੰ ਯਾਦ ਆ ਜਾਂਦਾ ਜੀ। ਮੈਂ ਨਾ ਜਦੋਂ ਕਈ ਵਾਰੀ ਕ੍ਰੋਸ ਕਰ ਰਿਹਾ ਹੁੰਦਾ ਹਾਈ ਸਪੀਡ 'ਚ, ਸਲੋ ਮੋਸ਼ਨ 'ਚ ਹੋ ਜਾਂਦਾ ਸਾਰਾ ਕੁਛ, ਅਤੇ ਮੈਨੂੰ ਮੈਂ ਖੜ੍ਹਾ ਦਿਖਦਾ ਉਹ ਗਲੀ ਦੇ ਵਿੱਚ ਦੂਰ ਕਿਤੇ, ਅਤੇ ਉਹ ਬੜਾ ਬਹੁਤ ਸੋਹਣਾ ਸਾਰਾ ਕੁਛ, ਬੜਾ ਖੂਬਸੂਰਤ ਅਹਿਸਾਸ ਹੈ ਇਹ ਉਸੇ ਸ਼ਹਿਰ 'ਚ ਜਿੱਥੇ ਮੈਂ ਕਦੇ ਸ਼ਾਇਦ ਛੋਟੇ ਜਿਹੇ ਹੁੰਦੇ ਨੇ ਸੋਚਿਆ ਹੋਊਗਾ ਕਿ ਮੈਂ ਫਿਲਮਾਂ 'ਚ ਆਉਣਾ, ਅਤੇ ਮੈਂ ਉੱਥੇ ਫਿਲਮ ਦੀ ਸ਼ੂਟਿੰਗ ਕਰ ਰਿਹਾ ਆਪਣੀ ਦੀ। ਮੇਰੀ ਇਹ ਬਲੈਸਿੰਗ ਹੈ ਜੀ।
ਸੋ ਅੱਜ ਕੀ ਕੁਝ ਚੱਲ ਰਿਹਾ ਹੈ ਉਸ ਬੱਚੇ ਦੇ ਮਨ ਦਿਮਾਗ ਦੇ ਵਿੱਚ, ਜਿਵੇਂ ਤੁਸੀਂ ਉਹਨਾਂ ਗਲੀਆਂ 'ਚ ਸ਼ੂਟ ਚੱਲ ਰਿਹਾ, ਇੱਥੇ ਤੁਸੀਂ ਖੇਡੇ ਹੋ, ਤੁਹਾਡੇ ਦੋਸਤ ਵੀ ਕਦੀ ਖੁਆਬ ਵੀ ਦੇਖੇ ਸੀ, ਬਟ ਉਹ ਜਰਨੀ ਬੜੀ ਸਟਰਗਲ ਦੇ ਨਾਲ ਭਰੀ ਹੋਈ ਸੀ, ਸੌਖਾ ਨਹੀਂ ਸੀ ਇਸ ਮਕਾਮ ਤੱਕ ਵੀ ਪਹੁੰਚਣਾ, ਬਟ ਕਹਿੰਦੇ ਨਾ ਕਿ ਲੱਗੇ ਰਹੋ ਤੇ ਮੰਜ਼ਿਲ ਮਿਲ ਹੀ ਜਾਂਦੀ ਏ। ਤੇ ਅੱਜ ਫਿਲਮ ਦਾ ਸ਼ੂਟ ਆ, ਇਸ ਵੈਨਿਟੀ ਦੇ ਵਿੱਚ ਬੈਠੇ ਹੋ, ਬਟ ਬਾਹਰ ਉਹੀ ਮਾਹੌਲ, ਉਹੀ ਘਰ, ਉਹੀ ਗਲੀਆਂ ਨੇ।
ਹਾਂਜੀ ਹਾਂ ਬਿਲਕੁਲ, ਸਭ ਕੁਛ ਉਹੀ ਹੈ। ਤਰੱਕੀ ਸਾਰਿਆਂ ਨੇ ਕੀਤੀ, ਮੈਂ ਦੇਖ ਰਿਹਾ ਆਲਾ ਦੁਆਲਾ ਸਾਰੇ ਜਣੇ ਆਪਣੇ ਆਪਣੇ ਸਫ਼ਰ 'ਚ ਜ਼ਿੰਦਗੀ ਦੇ ਤਰੱਕੀ 'ਤੇ ਪਹੁੰਚੇ ਨੇ, ਤਰੱਕੀ ਦੇ ਰਾਹ 'ਤੇ ਨੇ। ਮੈਂ ਬੜਾ ਖੁਸ਼ ਹਾਂ ਇਸ ਗੱਲ ਨੂੰ ਲੈ ਕੇ। ਜਿੰਨੀਆਂ ਵੀ ਇਹ ਦੁਕਾਨਾਂ ਨੇ ਆਪਾਂ ਦੇਖਦੇ ਹਾਂ, ਉਹ ਸਾਰੇ ਲੋਕ ਹੁਣ ਉਹਨਾਂ ਨੂੰ ਤਾਂ ਖੈਰ ਮੇਰਾ ਪਤਾ ਨਹੀਂ ਬਈ ਮੈਂ ਛੋਟਾ ਜਿਹਾ ਹੁੰਦਾ ਵੀ ਉਹਨਾਂ ਕੋਲੋਂ ਆਉਂਦਾ ਸੀ ਸਮਾਨ ਲੈਣ, ਅਤੇ ਪਰ ਉਹਨਾਂ ਨੂੰ ਹੁਣ ਮੈਂ ਸ਼ਾਇਦ ਇੱਕ ਅਭਿਨੇਤਾ ਦੇ ਤੌਰ 'ਤੇ ਹੀ ਪਤਾ ਮੇਰੇ ਬਾਰੇ ਉਹਨਾਂ ਨੂੰ, ਬਟ ਮੈਨੂੰ ਉਹਨਾਂ ਬਾਰੇ ਪਤਾ। ਉਹ ਦੁਕਾਨਾਂ ਸਾਰੀਆਂ ਜਿੱਥੋਂ ਮੈਂ ਸਮਾਨ ਲੈਂਦਾ ਹੁੰਦਾ ਸੀ, ਔਰ ਇਹ ਇੱਕ ਬਲੈਸਿੰਗ ਹੀ ਹੈ, ਇਹਨੂੰ ਮੈਂ ਹੋਰ ਤਾਂ ਕੀ ਨਾਮ ਦੇਵਾਂ ਕਿ ਤੁਸੀਂ ਜਿਸ ਸ਼ਹਿਰ 'ਚ ਪੈਦਾ ਹੁੰਦੇ ਹੋ, ਜਿਸ ਪਿੰਡ 'ਚ, ਜਿਸ ਜਗ੍ਹਾ ਤੁਸੀਂ ਪੈਦਾ ਹੁੰਦੇ ਹੋ, ਉੱਥੇ ਦੀਆਂ ਗਲੀਆਂ 'ਚ ਖੇਡੇ ਹੁੰਦੇ ਹੋ, ਉੱਥੇ ਤੁਸੀਂ ਸ਼ੂਟਿੰਗ ਕਰ ਰਹੇ ਹੁੰਦੇ ਹੋ, ਤੁਸੀਂ ਇੱਕ ਸੁਪਨਾ ਦੇਖਦੇ ਹੋ ਅਤੇ ਉੱਥੇ ਹੀ ਤੁਸੀਂ ਉਹ ਸੁਪਨਾ ਸਾਕਾਰ ਹੁੰਦਿਆਂ ਵੀ ਦੇਖ ਰਹੇ ਹੋ। ਅਤੇ ਇਹ ਨਿਆਮਤ ਇਸ ਤੋਂ ਜ਼ਿਆਦਾ ਵੱਡੀ ਮੈਂ ਕੀ ਕਹਾਂ ਕਿਸੇ ਵੀ ਕਲਾਕਾਰ ਲਈ ਕਿ ਆਪਣੀ ਜਗ੍ਹਾ 'ਚ ਆਪਣੇ ਬੰਦਿਆਂ ਦੇ ਵਿੱਚ ਤੁਸੀਂ ਸ਼ੂਟਿੰਗ ਕਰ ਰਹੇ ਹੋ, ਜਿਹੜੇ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੁੰਦੇ ਸੀ ਕਿ ਮੈਂ ਐਕਟਰ ਬਣੂੰਗਾ, ਅਤੇ ਉਹ ਤੁਸੀਂ ਸ਼ੂਟਿੰਗ ਕਰ ਰਹੇ ਹੋ, ਉਹ ਵੀ ਕਹਿੰਦੇ ਕਿ ਹਾਂ ਯਾਰ ਤੂੰ ਬਣ ਗਿਆ। <laughs> ਯਾ
ਅੱਛਾ, ਪੁਰਾਣੇ ਦੋਸਤ ਹੈਗੇ ਕੁਝ ਹਰੀਸ਼ ਜੋ ਇੱਥੋਂ ਦੇ ਬਚਪਨ ਦੇ ਵਿੱਚ ਨਾਲ ਖੇਡਦੇ ਰਹੇ ਹੈਗੇ ਹੁਣ ਇੱਥੇ ਵੀ?
ਹਾਂਜੀ ਹਾਂਜੀ ਬਿਲਕੁਲ ਹੈਗੇ ਨੇ, ਮੈਨੂੰ ਮਿਲੇ ਬਹੁਤ, ਕਿਉਂਕਿ ਸ਼ੂਟਿੰਗ ਦਾ ਇੰਨਾ ਕੁ ਜ਼ਿਆਦਾ ਟਾਈਟ ਹੁੰਦਾ ਨਾ, ਇਹ ਸ਼ਾਟ ਖਤਮ ਹੋਇਆ ਫਿਰ ਦੂਜਾ ਐਂਗਲ ਲੱਗ ਗਿਆ, ਫਿਰ ਉਸ 'ਚ ਤੁਸੀਂ ਵਿੱਚ ਵੀ ਰਹਿਣਾ ਹੁੰਦਾ, ਕਿਉਂਕਿ ਇਹ ਜੋ ਮੈਂ ਪਰਫੋਰਮ ਕਰ ਰਿਹਾ ਥੋੜ੍ਹਾ ਜਿਹਾ ਗੰਭੀਰ ਹੈ, ਮੁੱਦਾ ਗੰਭੀਰ ਹੈ ਮੇਰੇ ਕੈਰੈਕਟਰ ਨੂੰ ਲੈ ਕੇ, ਤਾਂ ਉਹ ਮੈਨੂੰ ਵਿੱਚ ਰਹਿਣ ਲਈ ਥੋੜ੍ਹਾ ਜਿਹਾ ਬਾਹਰੋਂ ਦੀ ਆਪਣੇ ਆਪ ਨੂੰ ਥੋੜ੍ਹਾ ਜਿਹਾ ਪਰਾਂ ਰੱਖਣਾ ਪੈ ਰਿਹਾ ਹਾਲੇ। ਪਰ ਸਾਰਿਆਂ ਨੂੰ ਇਹ ਹੁੰਦਾ ਵੀ ਤੂੰ ਆ ਨਹੀਂ ਰਿਹਾ, ਆ ਸਾਡੇ ਕੋਲ ਆ, ਘਰੇ ਆ, ਰੋਟੀ ਦੱਸ ਕੀ ਖਾਣਾ, ਚਾਹ ਕਿ ਕਿਹੜੀ ਚੀਜ਼ ਚਾਹੀਦੀ ਹੈ। ਸੋ ਇਹ ਜਿਹੜਾ ਪਿਆਰ ਮਿਲ ਰਿਹਾ, ਮੈਂ ਇਹਦਾ ਧੰਨਵਾਦੀ ਹਾਂ ਮੇਰੇ ਸਾਰੇ ਮੈਨੂੰ ਪਿਆਰ ਕਰਨ ਵਾਲਿਆਂ ਦਾ, ਜਿਹੜੇ ਮੇਰੇ ਮੇਰੇ ਕੁਰਾਲੀ ਤੋਂ ਨੇ, ਕੁਰਾਲੀ ਤੋਂ ਬਾਹਰ ਵੀ ਨੇ ਜਿਹੜੇ ਪਿਆਰ ਕਰਦੇ ਨੇ, ਮੈਂ ਰਿਣੀ ਹਾਂ ਜੀ ਤੁਹਾਡਾ। ਪਰ ਉਹ ਦੋਸਤ ਮਿਲਦੇ ਨੇ ਮੈਨੂੰ, ਉਹਨਾਂ ਨਾਲ ਲੰਬੀਆਂ ਗੱਲਾਂ ਕਰਨ ਦਾ ਮੌਕਾ ਤਾਂ ਨਹੀਂ ਮਿਲ ਰਿਹਾ, ਬਟ ਉੱਦਾਂ ਜਦੋਂ ਮਿਲਦਾ ਤਾਂ ਉਹ ਜੱਫੀ ਪਾਈ ਦੀ ਹੈ ਜਦੋਂ, ਨਿੱਘ ਮਹਿਸੂਸ ਹੁੰਦਾ।
ਬਿਲਕੁਲ, ਉਹ ਇੱਕ ਕਹਿੰਦੇ ਨੇ ਕਿ ਜਿਹੜਾ ਮਿਹਨਤ ਪਿੱਛੇ ਰਹੀ ਹੁੰਦੀ ਉਹ ਚੀਜ਼ ਮਹਿਸੂਸ ਹੁਣ ਤੱਕ ਪਹੁੰਚੇ ਆ। ਜਰਨੀ ਦੀ ਅਗਰ ਹਰੀਸ਼ ਗੱਲ ਕਰੀਏ ਤਾਂ ਇੱਥੋਂ ਮੁੰਬਈ ਜਾਣਾ ਐਂਡ ਮੁੰਬਈ ਦੇ ਵਿੱਚ ਬਹੁਤ ਸਟਰਗਲ ਐਂਡ ਉਹ ਹਿੰਮਤ ਨਹੀਂ ਛੱਡੀ ਸੀ ਤੁਸੀਂ ਉੱਥੇ ਜਾ ਕੇ ਵੀ, ਕਈ ਵਾਰੀ ਕਿਰਾਇਆ ਵੀ ਨਹੀਂ ਸੀ ਦੇਣ ਦੇ ਲਈ, ਥੋੜ੍ਹੇ ਥੋੜ੍ਹੇ ਆਟੋ ਦੇ ਪੈਸੇ ਵੀ ਬਚਾਏ ਨੇ ਕਿ ਹਾਂ ਬਾਅਦ 'ਚ ਕੁਛ ਖਾ ਲਵਾਂਗਾ। ਮੈਨੂੰ ਥੋੜ੍ਹਾ ਜਿਹਾ ਉਹਨਾਂ ਚੀਜ਼ਾਂ ਦੇ ਬਾਰੇ ਦੱਸੋ, ਹੁਣ ਜਦੋਂ ਇਕੱਲੇ ਬੈਠਦੇ ਹੋ, ਹੁਣ ਜਦੋਂ ਇਸ ਸਕਸੈਸ ਨੂੰ ਇੰਜੋਏ ਕਰਦੇ ਹੋ, ਤਾਂ ਉਸ ਐਕਟਰ ਦੇ, ਉਸ ਮੁੰਡੇ ਦੇ ਦਿਮਾਗ 'ਚ ਕੀ ਕੁਝ ਚੱਲਦਾ ਹੈ ਜਿਹਨੇ ਆਪਣੀ ਇੱਥੋਂ ਜਰਨੀ ਸ਼ੁਰੂ ਕੀਤੀ ਸੀ?
ਮੈਂ ਇੱਦਾਂ ਇਹ ਗੱਲ ਰੱਖਣਾ ਚਾਹੁੰਦਾ ਕਿ ਸਟਰਗਲ ਹਰੇਕ ਬੰਦੇ ਦੀ ਜ਼ਿੰਦਗੀ 'ਚ ਹੁੰਦੀ ਹੈ, ਹਰ ਕੋਈ ਮਿਹਨਤ ਕਰਦਾ, ਜਿਹੜੇ ਦੇਖ ਰਹੇ ਨੇ ਤੁਸੀਂ ਵੀ, ਜਿਹੜੇ ਕੈਮਰਾ 'ਤੇ ਨੇ ਆਪਣੇ ਭਾਈ ਸਾਹਿਬ ਉਹ ਵੀ, ਹਰ ਇੱਕ ਬੰਦਾ ਮਿਹਨਤ ਕਰਦਾ ਆਪਣੀ ਜ਼ਿੰਦਗੀ 'ਚ, ਸਟਰਗਲ ਕਰਦਾ ਹਰ ਰੋਜ਼। ਮੈਂ ਕੋਈ ਡਿਫਰੈਂਟ ਨਹੀਂ ਕੀਤਾ, ਪਰ ਮੈਂ ਜੋ ਦੋ ਗੱਲਾਂ ਦੱਸੂੰਗਾ ਉਹਦੇ ਨਾਲ ਸ਼ਾਇਦ ਜਿਹੜੇ ਆਉਣ ਵਾਲੇ ਜਿਹੜੇ ਸਾਡੀ ਜਨਰੇਸ਼ਨ ਹੈ, ਜੋ ਚਾਹੁੰਦੇ ਆ ਜ਼ਿੰਦਗੀ 'ਚ ਕੁਛ ਕਰਨਾ, ਅਸਪਾਇਰਿੰਗ ਐਕਟਰਸ ਨੇ ਜਾਂ ਕੁਛ ਵੀ ਆਪਣੀ ਆਪਣੀ ਫੀਲਡ 'ਚ ਕਰਨਾ ਚਾਹੁੰਦੇ, ਉਹਨਾਂ ਨੂੰ ਮੈਂ ਇਹ ਦੱਸਣਾ ਚਾਹੁੰਦਾ ਕਿ ਮੇਰੀ ਜ਼ਿੰਦਗੀ ਦਾ ਸਫ਼ਰ ਖੂਬਸੂਰਤ ਬਹੁਤ ਰਿਹਾ। ਬਈ ਕਈ ਦਫਾ ਕੀ ਹੁੰਦਾ ਸੀ ਕਿ ਮੈਨੂੰ ਬੰਬੇ ਜਾਣ ਦਾ ਬੜਾ ਚਾਅ ਰਿਹਾ ਕਿ ਮੈਂ ਬੰਬੇ ਜਾਊਂਗਾ, ਉੱਥੇ ਜਾ ਕੇ ਮੈਂ ਕੰਮ ਕਰੂੰਗਾ, ਫਿਰ ਮੈਂ ਨਾਮ ਨਾਮਣਾ ਖੱਟੂੰਗਾ। ਅਤੇ ਉਹਦੇ ਲਈ ਨਾ ਮੈਂ ਜਦੋਂ ਮੇਰੀ ਜੇਬ 'ਚ, ਹੁਣ ਅਸੀਂ ਨਾਟਕ ਕਰਦੇ ਹੁੰਦੇ ਸੀ, ਥੀਏਟਰ ਕਰਦੇ ਹੁੰਦੇ ਸੀ ਮੈਂ ਗੁਰਸ਼ਰਨ ਭਾਈ ਨਾਲ, ਤਾਂ ਸਾਨੂੰ ਜੋ ਦੋ ਸੌ ਰੁਪਈਆ ਭਾਜੀ ਦਿੰਦੇ ਹੁੰਦੇ ਸੀ, ਉਹ ਮੈਂ ਆਪਣੀ ਜੇਬ 'ਚ ਸਾਂਭ ਕੇ ਰੱਖਦਾ ਸੀ, ਥੋੜ੍ਹੇ ਥੋੜ੍ਹੇ ਖਰਚਦਾ ਸੀ। ਫਿਰ ਮੈਨੂੰ ਇਹ ਹੁੰਦਾ ਸੀ ਕਿ ਯਾਰ ਇਹ ਪੰਜ ਰੁਪਈਏ ਨੇ, ਇਹਨਾਂ ਨੂੰ ਜੇ ਮੈਂ ਬਚਾ ਲੈਂਦਾ ਤਾਂ ਵੜਾ ਪਾਓ ਤੇ ਚਾਹ ਆ ਜੂਗੀ, ਇੱਕ ਡੰਗ ਟੱਪ ਜੂ। ਮੈਂ ਕੁਛ ਇੱਦਾਂ ਸੋਚਦਾ ਹੁੰਦਾ ਸੀ। ਇੱਦਾਂ ਬਹੁਤ ਸਾਰੇ ਹੋਰ ਵੀ ਕਲਾਕਾਰ ਨੇ ਜਿਹੜੇ ਇੱਦਾਂ ਇਸ ਸਾਰੇ ਪ੍ਰੋਸੈਸ ਚੋਂ ਨਿਕਲੇ ਨੇ। ਪਰ ਗੱਲ ਉਹੀ ਹੈ ਕਿ ਮੈਂ ਤੁਰਦਾ ਰਿਹਾ। ਮੇਰਾ ਨਾ ਕੋਈ ਇਹ ਵੀ ਸੀਗਾ ਕਿ ਜਾਣਕਾਰ ਜਾਂ ਕੋਈ ਰਿਸ਼ਤੇਦਾਰ ਇਸ ਫੀਲਡ 'ਚ ਸੀਗਾ ਕਿ ਜਿਹਨੇ ਬਾਂਹ ਫੜੀ ਹੋਵੇ। ਆਡੀਸ਼ਨਸ ਦੇ ਦੇ ਕੇ ਫਿਰ ਅੱਗੇ ਪਹੁੰਚਿਆ। ਸੋ ਮੈਂ ਤਾਂ ਇਹੋ ਹਾਂ ਕਿ ਕਹਿੰਦਾ ਹੁੰਦਾ ਕਿ ਜ਼ਿੰਦਗੀ 'ਚ ਤੁਰਦੇ ਰਹਿਣਾ ਬਹੁਤ ਜ਼ਰੂਰੀ ਹੈ। ਲਾਈਫ 'ਚ ਤੁਹਾਡਾ ਸਫ਼ਰ 'ਚ ਤੁਰਦੇ ਰਹਿਣਾ ਬਹੁਤ ਜ਼ਰੂਰੀ ਹੈ, ਮੰਜ਼ਿਲ ਤਾਂ ਹੀ ਮਿਲਦੀ ਹੈ। ਸੋ ਇਸ ਸਟਰਗਲ ਨੂੰ ਮੈਂ ਇੱਕ ਖੂਬਸੂਰਤ ਚੀਜ਼ ਮੰਨਦਾ। ਸਟਰਗਲ ਕਹਿ ਲਓ ਜਾਂ ਮਿਹਨਤ ਕਹਿ ਲਓ ਜਾਂ ਉਸ ਰਾਹ ਦੇ ਉੱਤੇ ਜੋ ਵੀ ਔਕੜਾਂ ਆਉਂਦੀਆਂ ਨੇ, ਜੋ ਵੀ ਅੜਚਣਾਂ ਆਉਂਦੀਆਂ ਨੇ, ਉਹ ਉਹ ਤੁਹਾਨੂੰ ਤਿਆਰ ਹੀ ਕਰਦੀਆਂ ਨੇ। ਮੈਨੂੰ ਵੀ ਤਿਆਰ ਕੀਤਾ। ਮੈਂ ਜੋ ਜੋ ਮੈਨੂੰ ਸਮਝ ਆਉਂਦਾ ਰਿਹਾ, ਮੈਂ ਉਹ ਕਰਦਾ ਰਿਹਾ, ਪੰਜ ਰੁਪਈਏ ਬਚਾਉਂਦਾ ਰਿਹਾ ਅਤੇ ਮੈਂ ਫਿਰ ਇਹ ਸੋਚਦਾ ਰਿਹਾ ਕਿ ਯਾਰ ਵਧੀਆ ਕੱਪੜੇ ਪਾ ਕੇ ਵਧੀਆ ਦਿਖੀਏ। ਫਿਰ ਉਹਦੇ ਲਈ ਵੀ ਪੈਸੇ ਜੋੜਦਾ ਰਿਹਾ ਤਾਂ ਕਿ ਲੁੱਕ ਵੀ ਮੈਟਰ ਕਰਦੀ ਹੈ, ਕਿਉਂਕਿ ਮੈਂ ਹੀਰੋ ਬਣਨਾ ਚਾਹੁੰਦਾ ਸੀ। <laughs> ਅਤੇ ਉਹ ਮੇਰੇ ਰੱਬ ਨੇ ਸੁਣੀ, ਮੈਂ ਧੰਨਵਾਦੀ ਹਾਂ।
ਸੋ ਵੈਸੇ ਫਾਦਰ ਸਾਹਿਬ ਤਾਂ ਨਹੀਂ ਚਾਹੁੰਦੇ ਸੀ ਤੁਸੀਂ ਇਸ ਫੀਲਡ ਦੇ ਵਿੱਚ ਆਓ, ਉਹ ਕੀ ਚਾਹੁੰਦੇ ਸੀ ਵੈਸੇ? ਬੜੇ ਖੁਆਬ ਹੁੰਦੇ ਪੇਰੈਂਟਸ ਬੱਚਿਆਂ ਨੂੰ ਲੈ ਕੇ।
ਫਾਦਰ ਸਾਹਿਬ ਮੇਰੇ ਸਰਕਾਰੀ ਨੌਕਰੀ ਕਰਦੇ ਸੀ ਜੀ, ਅਤੇ ਉਹਨਾਂ ਨੂੰ ਨਾ ਫਿਕਰ ਸੀ, ਆਲਾ ਦੁਆਲਾ ਵੀ ਫਿਕਰ ਪਾਉਂਦਾ ਸੀ ਉਹਨਾਂ ਦੇ ਦਿਮਾਗ ਦੇ ਵਿੱਚ ਵੀ ਕਿਹੜੇ ਚੱਕਰਾਂ 'ਚ ਪਿਆ ਮੁੰਡਾ, ਵੀ ਨਾਟਕ ਵੀ ਕੋਈ ਚੀਜ਼ ਆ, ਥੀਏਟਰ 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 ਤਾਂ ਖੈਰ ਸਮਝਦਾ ਹੀ ਨਹੀਂ ਸੀ ਕੋਈ, ਨਾਟਕ ਕਰਦਾ ਮੁੰਡਾ। ਤਾਂ ਡੈਡੀ ਕਹਿੰਦੇ ਸੀਗੇ ਵੀ ਤੂੰ ਭਾਈ ਕਿਹੜੇ ਚੱਕਰਾਂ 'ਚ ਪੈ ਗਿਆ ਹੈ ਨਾ, ਕੋਈ ਪੜ੍ਹ ਪੁੜ੍ਹ ਕੇ ਨੌਕਰੀ ਨੌਕਰੀ ਦੇਖ ਜੇ ਤੈਨੂੰ ਮਿਲਦੀ ਹੈ ਜੇ ਕੋਈ ਸਰਕਾਰੀ, ਜਾਂ ਵੀ ਕਿੱਦਾਂ ਚੱਲੂਗਾ ਫਿਰ ਜ਼ਿੰਦਗੀ ਦਾ ਸਫ਼ਰ। ਫਿਰ ਹੌਲੀ ਹੌਲੀ ਥੀਏਟਰ ਕਰਦਾ ਰਿਹਾ। ਡੈਡੀ ਮ ਕਹਿੰਦੇ ਸੀ ਵੀ ਰਹਿਣ ਦੇ, ਮੈਂ ਕਹਿੰਦਾ ਸੀ ਡੈਡੀ ਮੈਨੂੰ ਕਰਨ ਦਿਓ। ਫਿਰ ਉਹਨਾਂ ਨੇ ਮੈਨੂੰ ਜਦੋਂ ਪਰਫੋਰਮ ਕਰਦਿਆਂ ਦੇਖਿਆ, ਫਿਰ ਉਹਨਾਂ ਨੂੰ ਲੱਗਿਆ ਵੀ ਇਹ 'ਚ ਚਿਣਗ ਹੈਗੀ ਹੈ। ਫਿਰ ਮੇਰਾ ਸੀਰੀਅਲ ਆਇਆ ਜੀ ਕਲਰਸ ਚੈਨਲ 'ਤੇ ਲਾਡੋ, ਉਦੋਂ ਫਿਰ ਡੈਡੀ ਨੂੰ ਬਹੁਤ ਪਸੰਦ ਆਇਆ। ਫਿਰ ਡੈਡੀ ਨੂੰ ਲੱਗਾ ਕਿ ਨਹੀਂ, ਇਹਦੇ 'ਚ ਹੈਗਾ ਸਪਾਰਕ, ਇਹਨੇ ਕਰ ਲੈਣਾ। ਫਿਰ ਫਿਲਮ ਆ ਗਈ ਯਾਰ ਅਣਮੁੱਲੇ, ਫਿਰ ਫਿਰ ਪੋਪੂਲੈਰਿਟੀ ਮਿਲ ਗਈ, ਫਿਰ ਸਭ ਨੇ ਪਿਆਰ ਦਿੱਤਾ, ਫਿਰ ਡੈਡੀ ਨੂੰ ਹੌਸਲਾ ਹੋਇਆ, ਡੈਡੀ ਨੇ ਫਿਰ ਪਿੱਠ 'ਤੇ ਥਾਪੜਾ ਵੀ ਦਿੱਤਾ।
ਅੱਛਾ, ਹੁਣ ਕਿੰਨੇ ਕੁ ਚੂਜ਼ੀ ਹੋ ਸਕ੍ਰਿਪਟਸ ਨੂੰ ਲੈ ਕੇ? ਕੀ ਹੁੰਦਾ ਤੁਹਾਡੀ ਪ੍ਰਾਇਓਰਿਟੀਜ਼ ਨੂੰ ਲੈ ਕੇ ਕਿ ਮੈਂ ਇੱਦਾਂ ਦਾ ਸਿਨੇਮਾ ਕਰਨਾ ਤੇ ਇੱਦਾਂ ਦਾ ਨਹੀਂ ਕਰਨਾ?
ਹੁਣ ਪ੍ਰੈਜ਼ੈਂਟ ਟਾਈਮ 'ਚ ਮੈਂ ਸੱਚੀ ਕਾਫੀ ਜ਼ਿਆਦਾ ਸੋਚਣ ਲੱਗ ਪਿਆ ਇਸ ਗੱਲ ਬਾਰੇ, ਕਿਉਂਕਿ ਮੈਨੂੰ ਹੁਣ ਜਿੱਦਾਂ ਜਿੱਦਾਂ ਜ਼ਿੰਦਗੀ 'ਚ ਉਮਰ ਦਾ ਪੜਾਅ ਵੱਧ ਰਿਹਾ, ਮੈਂ ਇਸ ਜ਼ਿੰਮੇਵਾਰੀ ਦਾ ਵੀ ਅਹਿਸਾਸ ਕਰ ਰਿਹਾ ਕਿ ਨਹੀਂ ਯਾਰ, ਮੈਨੂੰ ਐਜ਼ ਐਨ ਐਕਟਰ ਸਾਨੂੰ ਸਾਰਿਆਂ ਨੂੰ, ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਟੂ ਕੰਟਰੀਬਿਊਟ ਸਮਥਿੰਗ ਸਮਥਿੰਗ ਕਿ ਅਸੀਂ ਕੁਛ ਇਹੋ ਜਿਹਾ ਮੈਸੇਜ ਦਈਏ ਡਾਇਰੈਕਟਲੀ ਇਨਡਾਇਰੈਕਟਲੀ ਕਿ ਜਿਹੜਾ ਇੱਕ ਸਹੀ ਦਿਸ਼ਾ 'ਚ ਲਿਜਾਣ ਲਈ ਪ੍ਰਭਾਵਿਤ ਕਰੇ, ਪ੍ਰੇਰਿਤ ਕਰੇ, ਐਟਲੀਸਟ ਗਲਤ ਦਿਸ਼ਾ ਵੱਲ ਜਾਣ ਤੋਂ ਰੋਕੇ। ਕਿਉਂਕਿ ਇਹ ਜਿਹੜੀ ਉਮਰ ਹੁੰਦੀ ਹੈ ਨਾ, ਜਦੋਂ ਜਨਰੇਸ਼ਨ ਵੱਡੀ ਹੋ ਰਹੀ ਹੁੰਦੀ ਹੈ, ਟੀਨ ਏਜ ਤੋਂ ਅਡੋਲਸੈਂਸ 'ਚ ਆ ਰਹੀ ਹੁੰਦੀ ਹੈ, ਉਦੋਂ ਉਦੋਂ ਉਹ ਦਿਸ਼ਾ ਮਿਲਣੀ ਬਹੁਤ ਜ਼ਰੂਰੀ ਹੈ। ਜਿੱਦਾਂ ਹੁਣ ਮੈਨੂੰ ਮਿਲੀ, ਮੈਨੂੰ ਭਾਜੀ ਗੁਰਸ਼ਰਨ ਸਿੰਘ ਹੋਰਾਂ ਦਾ ਸਾਥ ਮਿਲ ਗਿਆ। ਮੈਂ ਭਾਜੀ ਹੋਰਾਂ ਦਾ ਦੀ ਸੋਚ, ਭਗਤ ਸਿੰਘ ਹੋਰਾਂ ਦੀ ਸੋਚ ਸੀ। ਉਹ ਭਾਜੀ ਹੋਰਾਂ ਕਹਿੰਦੇ ਹੁੰਦੇ ਸੀਗੇ ਕਿ ਬਰਾਬਰੀ ਹੋਣੀ ਚਾਹੀਦੀ ਹੈ ਸਮਾਜ ਦੇ ਵਿੱਚ, ਬੰਦੇ ਨੂੰ ਉਹਦੇ ਜਮਹੂਰੀ ਹੱਕ, ਬੇਸਿਕ ਹੱਕ ਮਿਲਣੇ ਚਾਹੀਦੇ ਨੇ। ਉਹੋ ਜਿਹੀ ਕੁਛ ਸੋਚ ਡਿਵੈਲਪ ਹੋਈ, ਮੈਨੂੰ ਉਹ ਰਾਹ ਮਿਲ ਗਿਆ। ਉਹੀ ਮੈਂ ਚਾਹੁੰਦਾ ਕਿ ਮੈਂ ਸ਼ਾਇਦ ਆਪਣੇ ਕੰਮ ਰਾਹੀਂ ਜਾਂ ਆਪਣੀ ਕੰਟਰੀਬਿਊਸ਼ਨ ਲਈ ਰਾਹੀਂ ਕਿਸੇ ਨੂੰ ਜੇ ਪ੍ਰਭਾਵਿਤ ਕਰ ਸਕਾਂ ਤਾਂ ਇਹ ਸਫਲ ਹੋਊਂਗਾ ਮੈਂ ਆਪਣੇ ਕੰਮ 'ਚ।
ਅੱਛਾ, ਜਦੋਂ ਕੋਈ ਤੁਹਾਡੇ ਕੋਲ ਸਕ੍ਰਿਪਟ ਆਉਂਦੀ ਹੈ, ਕਿਸੇ ਟੀਮ ਮੈਂਬਰ ਨਾਲ ਡਿਸਕਸ ਕਰਦੇ ਹੋ ਜਾਂ ਇੰਡੀਵਿਜੂਅਲੀ ਡਿਸੀਜਨ ਹੁੰਦਾ ਹੈ ਕਿ ਮੈਂ ਚੀਜ਼ ਕਰਨੀ ਹੈ ਜਾਂ ਨਹੀਂ?
ਹਾਂਜੀ, ਕਰ ਲੈਂਦਾ ਹੁੰਦਾ, ਆਪਣੇ ਸਰਕਲ 'ਚ ਕਰ ਲੈਂਦਾ ਹੁੰਦਾ ਕਿ ਮੈਂ ਸੁਣਾ ਦਿੰਦਾ ਹੁੰਦਾ ਵੀ ਕਿੱਦਾਂ ਲੱਗ ਰਹੀ ਹੈ, ਦੱਸੋ ਮੈਨੂੰ ਸਕ੍ਰਿਪਟ। ਆਪ ਵੀ ਫਿਰ ਮੈਂ ਹੁਣ ਸੋਚਦਾ ਕਿ ਇਹੋ ਜਿਹੀਆਂ ਸਕ੍ਰਿਪਟਾਂ 'ਤੇ ਹੀ ਕੰਮ ਕੀਤਾ ਜਾਵੇ ਜਿਹੜੀਆਂ ਘੱਟੋ ਘੱਟ ਕਹਾਣੀ ਦੇ ਤੌਰ 'ਤੇ, ਕਿਰਦਾਰਾਂ ਦੇ ਤੌਰ 'ਤੇ ਚੰਗੀਆਂ ਹੋਣ, ਬਣਨ ਵੀ ਚੰਗੀਆਂ, ਟੀਮ ਚੰਗੀ ਹੋਵੇ। ਉਹਨਾਂ ਦਾ ਹਸ਼ਰ ਕੀ ਹੁੰਦਾ, ਉਹ ਕਾਮਯਾਬ ਹੁੰਦੀਆਂ ਨੇ, ਕਿੰਨੀਆਂ ਕਾਮਯਾਬ ਹੁੰਦੀਆਂ ਨੇ ਇਹ ਤਾਂ ਮੇਰੇ ਹੱਥ 'ਚ ਹੈ ਨਹੀਂ, ਪਰ ਚੰਗੀਆਂ ਬਣਾਉਣ ਲਈ ਮੈਂ ਆਪਣੀ ਵਾਹ ਲਾਉਣ ਦੀ ਕੋਸ਼ਿਸ਼ ਕਰਦਾ।
ਰੀਸੈਂਟਲੀ ਰਾਵੀ ਦੇ ਕੰਢੇ ਤੁਹਾਡੀ ਫਿਲਮ ਰਿਲੀਜ਼ ਹੋਈ ਹੈ ਐਂਡ ਲੋਕਾਂ ਵੱਲੋਂ ਬੜਾ ਪਿਆਰ ਮਿਲਿਆ ਉਸ ਫਿਲਮ ਨੂੰ, ਤੁਹਾਡੇ ਕਰੈਕਟਰ ਨੂੰ ਬਹੁਤ ਪਿਆਰ ਮਿਲਿਆ। ਈਵਨ ਮੈਂ ਕਹਾਂਗੀ ਕਿ ਅਸੀਂ ਜਦੋਂ ਸਾਰੇ ਬੈਠੇ ਹੋਏ ਸੀ, ਤੁਹਾਡੀ ਐਂਟਰੀ 'ਤੇ ਜਿਵੇਂ ਕਲੈਪਿੰਗ ਹੋਈਆਂ ਨੇ ਥੀਏਟਰ ਦੇ ਵਿੱਚ, ਤਾਂ ਉਹ ਉਦੋਂ ਫਿਰ ਇੱਕ ਕਿਵੇਂ ਚੀਜ਼ ਮਹਿਸੂਸ ਹੁੰਦੀ ਕਿ ਹਾਂ, ਜਿੰਨੀ ਮਿਹਨਤ ਕੀਤੀ ਜਾਂ ਜੇ ਮੈਂ ਕਰੈਕਟਰ ਚੂਜ਼ ਕੀਤਾ ਤਾਂ ਆਡੀਅੰਸ ਉਸ ਚੀਜ਼ ਨੂੰ ਪਸੰਦ ਕਰ ਰਹੀ ਹੈ ਕਿ ਮੈਂ ਉਹਨਾਂ ਦੀਆਂ ਉਮੀਦਾਂ 'ਤੇ ਖਰਾ ਉਤਰ ਗਈ?
ਯੈਸ, ਇਹ ਬੜੀ ਵੱਡੀ ਗੱਲ ਹੈ ਜੀ ਕਿ ਜਦੋਂ ਤੁਸੀਂ ਕੋਈ ਵੀ ਕੈਰੈਕਟਰ ਪੋਰਟਰੇ ਕਰਦੇ ਹੋ, ਜਿੱਦਾਂ ਜਿੱਦਾਂ ਜੱਟ ਟਿੰਕਾ ਜਦੋਂ ਮੈਂ ਕੈਰੈਕਟਰ ਪਲੇ ਕੀਤਾ ਸੀਗਾ, ਮੈਨੂੰ ਬੜਾ ਪਸੰਦ ਕੀਤਾ ਗਿਆ, ਸਭ ਨੇ ਆਪਣੇ ਦਿਲਾਂ 'ਚ ਜਗ੍ਹਾ ਦਿੱਤੀ ਮੈਨੂੰ, ਆਪਣੇ ਆਪਣੀ ਜ਼ਿੰਦਗੀ 'ਚ ਜਗ੍ਹਾ ਦਿੱਤੀ ਮੈਨੂੰ। ਉਹ ਮੇਰੇ ਉੱਤੇ ਉਹ ਇੱਕ ਕਰਜ਼ ਹੈ। ਮੈਂ ਐਜ਼ ਐਨ ਐਕਟਰ ਚੱਲਦੇ ਹੋਏ ਸਫ਼ਰ ਦੇ ਵਿੱਚ ਕੋਸ਼ਿਸ਼ ਕੀਤੀ ਕਿ ਚੰਗੀਆਂ ਕਹਾਣੀਆਂ, ਚੰਗੇ ਕਿਰਦਾਰ ਬਣਾਵਾਂ, ਕਿਉਂਕਿ ਨਾ ਇੱਕ ਫਿਲਮ ਹੈ ਜਿਹੜੀ ਪਹਿਲੇ ਨੰਬਰ ਤੋਂ ਲੈ ਕੇ ਸੌਵੇਂ ਨੰਬਰ ਤੱਕ, ਮਤਲਬ ਸਿੰਸ ਦੀ ਮਤਲਬ ਰਾਈਟਿੰਗ ਅਤੇ ਅੰਜਾਮ ਤੱਕ ਜਿਹੜੀ ਇੱਕ ਪ੍ਰੋਸੈਸ ਹੈ ਅਤੇ ਕਲੈਕਟਿਵ ਐਫਰਟ ਹੈ ਸਾਰਿਆਂ ਦੀ, ਉਹ ਸੁਮੇਲ ਹੈ। ਅਤੇ ਹੁਣ ਮੈਂ ਇਹ ਦੇਖ ਰਿਹਾ ਕਿ ਉਸ ਤੋਂ ਬਾਅਦ ਚੱਲਦੇ ਹੋਏ ਐਕਟਰ ਦੇ ਸਫ਼ਰ 'ਚ ਆਰ ਐਸ ਵੀ ਪੀ ਵਰਗੀ ਫਿਲਮ ਵੀ ਮਿਲਦੀ ਹੈ ਨੀਰੂ ਜੀ ਹੋਰਾਂ ਨਾਲ, ਫਿਰ ਗੋਲਕ ਬੁਗਨੀ, ਉਹ ਕੈਰੈਕਟਰ ਬੜਾ ਪਸੰਦ ਆਇਆ ਸਾਰਿਆਂ ਨੂੰ। ਫਿਰ ਆਹ ਹੁਣ ਰਾਵੀ ਦੇ ਕੰਢੇ 'ਚ ਮੌਕਾ ਮਿਲਿਆ ਪੰਕਜ ਜੀ ਦੇ ਨਾਲ ਕੰਮ ਕਰਨ ਦਾ, ਉਹ ਸਿਕੰਦਰ ਦਾ ਕਿਰਦਾਰ ਸਾਰਿਆਂ ਨੂੰ ਬੜਾ ਪਸੰਦ ਆਇਆ। ਇਹ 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 ਤਾਂ ਇਹ ਤਾਂ ਜਿਹੜਾ ਕਰਜ਼ ਹੈ ਮੇਰੇ ਉੱਤੇ, ਜੋ ਮੈਨੂੰ ਪਿਆਰ ਮਿਲਦਾ, ਜੋ ਮੈਂ ਮੈਂ ਇਸ ਦਾ ਕਰ ਹੀ ਨਹੀਂ ਸਕਦਾ ਧੰਨਵਾਦ, ਇਸ ਦਾ ਮੈਂ ਦੇ ਹੀ ਨਹੀਂ ਸਕਦਾ, ਇਹ ਕੀ ਦੇਵਾਂ ਮੈਂ। ਪਰ ਇਹੀ ਹੈ ਕਿ ਮੈਂ ਇਹ ਕਰ ਸਕਦਾ ਕਿ ਚੰਗੀਆਂ ਫਿਲਮਾਂ, ਚੰਗੀਆਂ ਕਹਾਣੀਆਂ ਹੋਰ ਦੇਵਾਂ, ਤਾਂ ਕਿ ਜਿੰਨਾ ਪੋਜ਼ੀਟਿਵਲੀ ਐਂਟਰਟੇਨ ਕਰ ਸਕਾਂ ਸਾਰਿਆਂ ਨੂੰ, ਉਨਾ ਮੈਂ ਕਰਦਾ ਰਹਾਂ।
ਸੋ ਹੁਣ ਲੁੱਟ ਮੁਬਾਰਕ ਦਾ ਇੰਤਜ਼ਾਰ ਰਹੇਗਾ, ਨੈਕਸਟ ਈਅਰ ਫਿਲਮ ਜਿਹੜੀ ਆ ਉਹ ਰਿਲੀਜ਼ ਹੋਣ ਜਾ ਰਹੀ ਹੈ। ਸਰ, ਕੁਝ ਆਡੀਅੰਸ ਨੂੰ ਤੁਸੀਂ ਇਸ ਫਿਲਮ ਨੂੰ ਲੈ ਕੇ ਕਹਿਣਾ ਚਾਹੋ?
ਫ਼ਿਲਮ ਲੁੱਟ ਮੁਬਾਰਕ ਇਹਦਾ ਨਾਂ ਹੈ ਜੀ। ਇਹ ਬੜਾ ਵੀਅਰਡ ਜਿਹਾ ਨਾਂ ਹੈ, ਸਾਰੇ ਜਣੇ ਕਹਿੰਦੇ ਨੇ ਵੀ ਲੁੱਟ ਮੁਬਾਰਕ ਦਾ ਕੀ ਮਤਲਬ ਹੋਇਆ। ਇਹ ਇਹਦਾ ਵਿਲੱਖਣਤਾ ਇਹ ਹੋਇਆ ਕਿ ਇਹਦੀ ਜਿਹੜੀ ਕਹਾਣੀ ਹੈ, ਮੈਂ ਇੰਨਾ ਦੱਸਦਾ ਕਿ ਲੋਅਰ ਮਿਡਲ ਕਲਾਸ ਜਿਹੜੀ ਆਪਣੀ ਆਪਣਾ ਤਬਕਾ ਜਿਹੜਾ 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 ਸਮਾਜ 'ਚ ਰਹਿੰਦਾ, ਉਹਨਾਂ ਦੇ ਉੱਤੇ ਕੀ ਜ਼ਿੰਦਗੀ 'ਚ ਕੀ ਉਤਰਾਅ ਚੜ੍ਹਾਅ ਆਉਂਦੇ ਨੇ, ਕੀ ਕਿੱਦਾਂ ਕੀ ਕੀ ਫੇਸ ਕਰਦੇ ਨੇ ਉਹ, ਜੇ ਕੋਈ ਗੱਲ ਹੋ ਜਾਵੇ ਤਾਂ ਕਿੱਦਾਂ ਬਰਦਾਸ਼ਤ ਕਰਦੇ ਨੇ, ਕਿੱਦਾਂ ਉਹਦਾ ਸਾਹਮਣਾ ਕਰਦੇ ਨੇ, ਕੀ ਜਵਾਬ ਦਿੰਦੇ ਨੇ, ਉਹਦੇ ਉੱਤੇ ਸਾਰੀ ਕਹਾਣੀ ਆਧਾਰਿਤ ਹੈ ਜੀ। ਮੇਰੇ ਕੈਰੈਕਟਰ ਦਾ ਨਾਂ ਇਸ 'ਚ ਸ਼ੁਭ ਹੈ ਅਤੇ ਇਹ ਵੀ ਮੈਂ ਉਮੀਦ ਕਰਦਾ ਕਿ ਤੁਹਾਨੂੰ ਸਾਰਿਆਂ ਨੂੰ ਉਵੇਂ ਪਸੰਦ ਆਵੇ ਜਿਵੇਂ ਮੇਰੇ ਹੋਰ ਕਿਰਦਾਰ ਤੁਹਾਨੂੰ ਪਸੰਦ ਆਏ ਨੇ, ਅਤੇ ਜਿੰਨਾ ਪਿਆਰ ਤੁਸੀਂ ਦਿੱਤਾ ਉਸ ਲਈ ਧੰਨਵਾਦ। ਆਪਣਾ ਅਗਲੇ ਸਾਲ ਫਰਵਰੀ ਦੇ ਮਹੀਨੇ 'ਚ ਇਹਦੀ ਰਿਲੀਜ਼ ਡੇਟ ਰੱਖੀ ਗਈ ਹੈ ਅਤੇ ਤੁਸੀਂ ਜ਼ਰੂਰ ਪਿਆਰ ਦਿਓ। ਮੈਂ ਧੰਨਵਾਦੀ ਹਾਂ ਤੁਹਾਡਾ ਹਮੇਸ਼ਾ ਲਈ।
Thank you sir, thank you so
Thank you so much ਜੀ, ਮਿਹਰਬਾਨੀ।
ਸੋ ਇਹ ਸਨ ਮੇਰੇ ਨਾਲ ਹਰੀਸ਼ ਵਰਮਾ ਜੀ, ਜਿਨ੍ਹਾਂ ਦੇ ਨਾਲ ਅਸੀਂ ਗੱਲ ਕੀਤੀ। ਉਮੀਦ ਕਰਦੇ ਹਾਂ ਤੁਹਾਨੂੰ ਇੰਟਰਵਿਊ ਪਸੰਦ ਆਇਆ ਹੋਵੇਗਾ। ਲੇਟੈਸਟ ਅਪਡੇਟ ਨੂੰ ਚੈਨਲ ਲਈ ਤੁਸੀਂ ਦੇਖਦੇ ਰਹੋ ptc punjabi. ਸਤਿ ਸ਼੍ਰੀ ਅਕਾਲ।